ਪੰਜ ਸਾਲ, ਉਸ ਤੋਂ ਬਾਅਦ ਵੀ ਵੱਖ-ਵੱਖ ਵਾਰ ਕੱਟੀ ਹੈ, ਹਜੇ ਹੋਰ ਨਹੀਂ ਪਤਾ ਗਾਹਾਂ। ਫੇਰ ਕਹਿ ਦੇਣ ਅਸੀਂ ਸਿਮਰਨਜੀਤ ਸਿੰਘ ਮਾਨ ਨੂੰ, ਫਿਰ ਮੈਨੂੰ ਕਹੋਗੇ ਕੀ ਕਹਿੰਦਾ ਵੀ ਸਾਨੂੰ ਭਾਈ ਨਵੀਂ ਸਰਕਾਰ ਕਹਿੰਦੇ ਪਸੰਦ ਆ ਗਿਆ, ਅਸੀਂ ਲੈ ਕੇ ਜਾਣਾ। ਕਿਉਂ ਡਰਦੇ ਨੇ? ਡਰਦੇ ਨੇ, ਡਰਦੇ ਕਾਹਦੇ? ਦਿਮਾਗ ਤੋਂ ਨੇ। ਸੋ ਭਾਈ ਸਾਥ ਦਿਓ, ਬਾਬੇ ਕੋਲੇ ਬੈਠੋ, ਜੁੜੋ। ਮੈਂ ਤਾਂ ਭਾਈ ਤੁਹਾਨੂੰ ਸਾਫ਼ ਜੀ ਗੱਲ ਕਰਦਾ, ਮੈਂ ਤਾਂ ਬਾਬੇ ਤੋਂ ਸੰਗਦਾ, ਦੂਰ ਰਹਿਣਾ, ਮੈਂ ਕੋਲੇ ਨਹੀਂ ਗਿਆ ਅੱਜ ਤੱਕ, ਹਨਾ। ਕਿਉਂ ਆਪਣਾ ਜਿਹਨੂੰ ਸ਼ੁਰੂ ਤੋਂ ਜਾ ਉਹ ਕਰਦੇ ਹੋਵਾਂ, ਸੁਣਦੇ ਹੋਈਏ ਨਾ, ਸਾਡੇ ਤਾਂ ਭਾਈ ਦਿਲ 'ਚ ਵਸਦਾ ਭਾਈ ਦੀਪ ਸਿੱਧੂ ਵੀ ਸਾਡਾ ਦਿਲ 'ਚ ਵਸਦਾ ਹਨਾ, ਜੋ ਨੌਜਵਾਨੀ ਨੂੰ ਉਜਾੜ ਕੇ ਗਿਆ। ਸਾਡਾ ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ ਭਾਈ, ਸਾਡਾ ਰਾਸ਼ਟਰਪਤੀ ਉਹ ਬੈਠਾ ਸਰਦਾਰ ਸਿਮਰਨਜੀਤ ਸਿੰਘ ਮਾਨ। ਨਾ ਤਾਂ ਅਸੀਂ ਕਦੇ, ਚਾਹੇ ਅਸੀਂ ਝੋਟਿਓਂ ਹੈਲੋ ਹੈਲੋ ਭਾਵੇਂ ਅਸੀਂ ਝੋਟਿਓਂ ਡਬਲ ਝੋਟੇ ਹੋ ਜਾਈਏ, ਝੋਟੇ ਤੋਂ ਚਾਰ ਸਿੰਘ ਲੱਗ ਜਾਣ, ਜਾਂ ਆ ਅਸੀਂ ਸਿਆਸਤ 'ਚ ਨਹੀਂ ਜਾਂਦੇ। ਅਸੀਂ ਤਾਂ ਚਾਹਾਂਗੇ ਸਾਡਾ ਬਾਬਾ ਪੂਰਾ ਕਾਇਮ ਦਾ ਕਾਇਮ ਰਹੇ, ਵੀਹ ਸਾਲ ਤੀਹ ਸਾਲ ਇੱਥੇ ਰਹੇ, ਕਿਵੇਂ ਮਰਜ਼ੀ ਰਹੇ, ਕਿਰਪਾ ਕਰੇ ਉਹ ਸੱਚੇ ਪਾਤਸ਼ਾਹ। ਤੇਰੀ ਧਰਤੀ ਅੱਜ ਹੈ ਸੱਚੇ ਪਾਤਸ਼ਾਹ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ, ਨਿਆਂ ਕਰ, ਸਿੱਖਾਂ ਨੂੰ ਮੱਤ ਦੇ, ਇਕੱਠੇ ਹੋਣ। ਜੇ ਤਾਕਤ ਬਖਸ਼ੀਏ ਤਾਂ ਇਕੱਠੇ ਹੋਣ, ਜੇ ਸਿੱਖ ਇਕੱਠੇ ਹੋ ਗਏ ਤਾਂ ਖਾਲਸਾ ਰਾਜ ਦੂਰ ਨਹੀਂ, ਆਪਾਂ ਦੁਨੀਆ ਨੂੰ ਖਤਮ ਕਰ ਦਾਂਗੇ। ਜ਼ਿਆਦਾ ਨਾ ਬੋਲਦਾ ਹੋਇਆ ਇੱਥੇ ਮਤਲਬ ਜਾਜਕਾਂ, ਜੇ ਭਾਈ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ, ਭਾਈ ਦੀਪ ਸਿੱਧੂ, ਭਾਈ ਦੀਪ ਸਿੱਧੂ, ਸਿੱਖ ਕੌਮ ਦਾ ਜਥੇਦਾਰ ਸਰਦਾਰ ਜਗਤਾਰ ਸਿੰਘ ਹਵਾਰਾ, ਭਾਈ ਅਵਤਾਰ ਸਿੰਘ ਖੰਡਾ, ਭਾਈ ਕੁਲਵੰਤ ਸਿੰਘ ਖੁਰਾਣਾ, ਸ਼ਹੀਦ ਸੁਖਦੇਵ ਹਰਜਿੰਦਰ ਸਿੰਘ ਜਿੰਦਾ,
ਜਿੰਨੇ ਵੀ ਭਾਈ ਸ਼ਹੀਦ ਹੋਏ ਨੇ, ਪੁਰਾਣੇ ਨਵੇਂ ਸਾਰੇ ਸ਼ਹੀਦ ਸਿੰਘ ਜਿਨ੍ਹਾਂ ਨੇ ਵੱਖੀਆਂ ਪਾਲੀਆਂ ਸਰਕਾਰ ਦੀਆਂ ਸਿੱਧੀਆਂ, ਉਹਨਾਂ ਦੇ ਨਾਲ ਖੜੇ ਨੇ, ਕਡੋ ਕੇ ਭੱਜੇ ਨਹੀਂ ਵੀ ਇਹ ਸਾਡਾ ਬੰਦਾ ਨਹੀਂ ਹੈ ਕਹਿ ਕੇ ਨਾਲ ਖੜੇ ਨੇ, ਸਾਡੇ ਨਾਲ ਵੀ ਖੜਨਗੇ। ਮਾਫ ਕਰਿਓ, ਇਕੱਠੇ ਹੋ ਜਾਓ ਭਾਈ, ਵਧੀਆ ਰਹੋਗੇ। ਨੇ ਡਾਂਗਾ ਖਾਈ ਜਾਓ, ਖਾਂਦੇ ਆ ਅੱਗੇ ਫਿਰ ਹੋਰ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ।